Stat Canada ਵੱਲੋਂ ਜਾਰੀ ਰਿਪੋਰਟ ਦੇ ਅਨੁਸਾਰ South Asian ਦੇਸ਼ਾਂ ਤੋਂ ਆਉਣ ਵਾਲੇ ਪ੍ਰਵਾਸੀਆਂ ਦੀ ਅੱਧ ਤੋਂ ਵੱਧ ਗਿਣਤੀ ਇਕਨੋਮਿਕ ਇਮੀਗ੍ਰੈਂਟਸ ਕੈਟਾਗਰੀ ਦੇ ਅਧੀਨ ਹੈ। ਇਸ ਸ਼੍ਰੇਣੀ ਵਿੱਚ ਭਾਰਤ ਅਤੇ ਪਾਕਿਸਤਾਨ ਤੋਂ ਆਏ ਕ੍ਰਮਵਾਰ ਛਪੰਜਾ ਫੀਸਦੀ ਪ੍ਰਵਾਸੀ ਸ਼ਾਮਲ ਹਨ, ਜਦਕਿ ਭਾਰਤ ਤੋਂ ਇਕਤਾਲੀ ਪੁਆਇੰਟ ਦੋ ਫੀਸਦੀ ਲੋਕ ਫੈਮਿਲੀ ਰੀਯੂਨੀਫਿਕੇਸ਼ਨ ਦੇ ਆਧਾਰ 'ਤੇ ਕੈਨੇਡਾ ਆਏ ਹਨ। ਇਸ ਕੈਟਾਗਰੀ ਅਧੀਨ ਕੈਨੇਡਾ ਵਿੱਚ ਪੱਕੇ ਵਸਨੀਕ ਜਾਂ ਸਿਟੀਜ਼ਨ ਉਮੀਦਵਾਰ ਵੱਲੋਂ ਕੈਨੇਡਾ ਵਿੱਚ ਸੱਦੇ ਗਏ ਆਪਣੇ ਸਪਾਊਸ, ਮਾਪੇ ਅਤੇ ਦਾਦਾ-ਦਾਦੀ ਸ਼ਾਮਲ ਹਨ। ਮਾਹਿਰ ਇਸ ਸ਼੍ਰੇਣੀ ਨੂੰ ਰਵਾਇਤੀ ਅਤੇ ਭਾਈਚਾਰੇ ਦੇ ਤੌਰ 'ਤੇ ਦੇਖਦੇ ਹਨ।
ਜਦੋਂ ਤੁਸੀਂ ਦੁਨੀਆ ਦੇ ਵਿੱਚ ਦੇ- ਦੇਸ਼ਾਂ ਨੂੰ ਦੇਖੋ, ਉੱਤਰੀ ਅਮਰੀਕਾ ਨੂੰ ਤੁਸੀਂ ਦੇਖ ਲਓ, ਤੁਸੀਂ ਯੂਰਪ ਦੇ ਵਿੱਚ ਦੇ ਜਿੰਨੇ ਦੇਸ਼ ਹੈਗੇ ਆ, ਜਾਂ ਜਿਹਨੂੰ ਅਸੀਂ ਇਹ ਪੱਛਮੀ ਜਿਹੜੀ ਦੁਨੀਆ ਕਹਿ ਲੈਂਦੇ ਆ, ਪੱਛਮੀ ਦੇਸ਼ ਹੈਗੇ ਆ, ਇਹਨਾਂ ਦੇਸ਼ਾਂ ਦੇ ਵਿੱਚ ਜਿਹੜੇ ਪਰਿਵਾਰ ਆ ਉਹਦਾ ਆਮ ਤੌਰ ਦੇ ਉੱਤੇ ਮਤਲਬ ਹੁੰਦਾ ਹੈਗਾ ਆ ਦੋ ਜੀ ਹੁੰਦੇ ਆ ਤਾਂ ਉਹਨਾਂ ਦੇ ਬੱਚੇ ਹੁੰਦੇ ਆ। ਲੇਕਿਨ ਜਿਸ ਥਾਂ ਤੋਂ ਅਸੀਂ ਆਏ ਹੈਗੇ ਆ ਨਾ, ਇਸ ਗੱਲ ਦਾ ਸਾਨੂੰ ਮਾਣ ਵੀ ਬਹੁਤ ਆ, ਮਤਲਬ ਸਾਊਥ ਏਸ਼ੀਆ ਦੇ ਵਿੱਚ ਖਾਸ ਤੌਰ ਦੇ ਉੱਤੇ ਪੰਜਾਬ ਵਰਗੇ ਸੂਬਿਆਂ ਦੇ ਵਿੱਚ। ਇਸੇ ਕਰਕੇ ਜਦੋਂ ਕੋਈ ਵਿਅਕਤੀ ਇੱਧਰ ਆਉਂਦਾ ਹੈਗਾ ਆ, ਉਹਦੀ ਬਹੁਤ ਇਹ ਮਿਹਨਤ ਹੁੰਦੀ ਆ, ਬਹੁਤ ਕੋਸ਼ਿਸ਼ ਹੁੰਦੀ ਆ ਕਿ ਅਸੀਂ ਆਪਣੇ ਉਹ ਜਿੰਨਾ ਉੱਥੇ ਭਰਾ- ਸਾਡੇ ਭੈਣ ਭਰਾ ਹੈਗੇ ਆ, ਸਾਡੇ ਬਜ਼ੁਰਗ ਹੈਗੇ ਆ, ਇੱਥੋਂ ਤੱਕ ਸਾਡੇ ਸਾਡੀ ਭੂਆ ਆ, ਮਾਸੀ ਆ, ਮਾਸੜ ਆ, ਫੁੱਫੜ ਆ, ਜਿੰਨੇ ਵੀ ਉੱਥੇ ਹੈਗੇ ਆ, ਅਸੀਂ ਕੋਸ਼ਿਸ਼ ਕਰਕੇ ਉਹਨਾਂ ਨੂੰ ਵੀ ਇੱਥੇ ਮੰਗਾਈਏ ਤਾਂ ਕਿ ਉਹ ਵੀ ਇੱਥੇ ਆਪਣੀ ਇੱਕ ਵਧੀਆ ਜ਼ਿੰਦਗੀ ਸ਼ੁਰੂ ਕਰ ਸਕਣ। ਸੋ ਮੱਲੋ ਮੱਲੀ ਜਦੋਂ ਇੱਦਾਂ ਦਾ ਤੁਹਾਡਾ ਇੱਕ ਸਮਾਜ, ਇੱਕ ਭਾਈਚਾਰਾ ਹੋਵੇ ਜਿੱਥੇ ਤੁਸੀਂ ਸਾਰਿਆਂ ਨੂੰ ਤੁਹਾਡਾ ਇੱਕ ਪਰਿਵਾਰ, ਇੱਕ ਵੱਡਾ ਪਰਿਵਾਰ ਆ, ਤੁਸੀਂ ਮੱਲੋ ਮੱਲੀ ਤੁਹਾਡਾ ਫਿਰ ਜਦੋਂ ਤੁਹਾਡੀ ਜਿਹੜੀ ਗਿਣਤੀ ਹੈਗੀ ਆ ਉਹ ਫਿਰ ਵਧੇਗੀ।
ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਵਿੱਚ ਏਸ਼ੀਅਨ ਸਟੱਡੀ ਅਤੇ ਲੀਗਲ ਸਟੱਡੀ ਵਿੱਚ ਮਾਸਟਰ ਕਰ ਚੁੱਕੇ ਅਤੇ ਹੁਣ ਬਤੌਰ ਪੰਜਾਬੀ ਭਾਸ਼ਾ ਅਤੇ ਸੱਭਿਆਚਾਰ ਦੇ ਲੈਕਚਰਾਰ ਵਜੋਂ ਸੇਵਾਵਾਂ ਨਿਭਾ ਰਹੇ ਗੁਰਿੰਦਰ ਮਾਨ ਨੇ ਇਸ ਰਿਪੋਰਟ ਦੇ ਵੱਖ-ਵੱਖ ਪਹਿਲੂਆਂ 'ਤੇ ਗੱਲ ਕਰਦਿਆਂ ਕਿਹਾ ਕਿ ਦੱਖਣੀ ਏਸ਼ੀਆ ਮੂਲ ਦੇ ਲੋਕਾਂ ਦੀ ਗਿਣਤੀ ਵਧਣ ਨਾਲ ਸੱਭਿਆਚਾਰਕ ਅਤੇ ਭਾਸ਼ਾਈ ਵਿਭਿੰਨਤਾ ਵਿੱਚ ਵੀ ਵਾਧਾ ਹੋ ਰਿਹਾ ਹੈ।
ਜਦੋਂ ਕੋਈ ਵੀ ਵਿਅਕਤੀ ਮਤਲਬ ਇੱਕ ਥਾਂ ਨੂੰ ਛੱਡ ਕੇ ਮਤਲਬ ਕਿਸੇ ਹੋਰ ਸਥਾਨ ਦੇ ਵਿੱਚ ਜਾਂਦਾ ਹੈਗਾ ਆ, ਉਹ ਨਾਲ ਨਾਲ ਆਪਣਾ ਭਾਈਚਾਰਾ, ਆਪਣੇ ਸੰਸਕ੍ਰਿਤੀ, ਆਪਣੇ ਸੱਭਿਆਚਾਰ ਨੂੰ ਉੱਥੇ ਲੈ ਕੇ ਜਾਂਦਾ, ਖਾਸ ਤੌਰ ਦੇ ਉੱਤੇ ਆਪਣੀ ਬੋਲੀ ਨੂੰ। ਲੇਕਿਨ ਜੇ ਡਾਈਵਰਸਿਟੀ ਦੀ ਗੱਲ ਅਸੀਂ ਕਰੀਏ ਤੇ ਉਸ ਪੱਖ ਤੋਂ, ਕਿਉਂਕਿ ਇਸ ਵੇਲੇ ਮਤਲਬ ਜਿਹੜੀ ਇੱਥੇ ਜ਼ਿਆਦਾ ਜਿਹੜੀ ਮਾਈਗ੍ਰੇਸ਼ਨ ਹੋ ਰਹੀ ਆ ਉਹ ਇੱਕ ਦੋ ਇਲਾਕਿਆਂ ਤੋਂ ਜਾਂ ਇੱਕ ਦੋ ਮਤਲਬ ਜਿਹੜਾ ਕੀ ਹੈ ਦੇਸ਼ਾਂ ਤੋਂ ਹੀ ਜ਼ਿਆਦਾ ਆ ਰਹੀ ਆ, ਤਾਂ ਉਹਦੇ ਨਾਲ ਜਿਹੜੀ ਇੱਥੋਂ ਦੀ ਕਹਿ ਲਓ ਕਿ ਜਿਹੜੇ ਜਿਹੜੇ ਡਾਈਵਰਸਿਟੀ ਆ ਉਹ ਥੋੜ੍ਹੀ ਜਿਹੀ ਘੱਟ ਰਹੀ ਹੈਗੀ ਆ। ਤੇ ਮੈਂ ਅੱਜ ਕੱਲ੍ਹ ਮਤਲਬ ਜਦ ਜਦੋਂ ਕਿਸੇ ਦੇ ਨਾਲ ਗੱਲਬਾਤ ਵੀ ਕਰਦਾ, ਖਾਸ ਤੌਰ ਦੇ ਉੱਤੇ ਕਿਸੇ ਸਿਆਣੇ ਦੇ ਨਾਲ ਗੱਲਬਾਤ ਕਰਾਂ, ਤਾਂ ਆਪ ਹੀ ਕਹਿ ਦਿੰਦੇ ਆ ਭਈ ਕਿਸੇ ਵੀ ਇਲਾਕੇ ਦੇ ਵਿੱਚ ਲੋਕ ਮਿੱਸੇ ਹੋਣੇ ਚਾਹੀਦੇ ਹੈਗੇ ਆ।
Stat Canada ਦੀ ਰਿਪੋਰਟ ਵਿੱਚ ਸ਼੍ਰੀਲੰਕਾ ਬਾਰੇ ਅਹਿਮ ਪੱਖ ਪੇਸ਼ ਕਰਦਿਆਂ ਇਸ ਦੇਸ਼ ਤੋਂ ਆਉਣ ਵਾਲੇ ਰਿਫਿਊਜੀ ਲੋਕਾਂ ਦੀ ਗਿਣਤੀ ਬਿਆਲੀ ਪੁਆਇੰਟ ਇੱਕ ਫੀਸਦੀ ਦਰਜ ਕੀਤੀ ਗਈ ਹੈ। ਮਾਨ ਮੁਤਾਬਿਕ ਅਜਿਹੇ ਅੰਕੜੇ ਕਿਸੇ ਵੀ ਦੇਸ਼ ਦੇ ਅੰਦਰੂਨੀ ਹਾਲਾਤਾਂ 'ਤੇ ਨਿਰਭਰ ਕਰਦੇ ਹਨ ਕਿ ਦੇਸ਼ ਨੂੰ ਛੱਡਣ ਵਾਲੇ ਲੋਕਾਂ ਨੂੰ ਕਿਹੜੇ ਕਾਰਨਾਂ ਕਰਕੇ ਦੇਸ਼ ਛੱਡਣਾ ਪਿਆ।
ਆਪਣੇ ਆਪਣੇ ਦੇਸ਼ ਨੂੰ ਤਾਂ ਕੋਈ ਵੀ ਇਨਸਾਨ ਛੱਡ ਛੱਡਣਾ ਨਹੀਂ ਚਾਹੁੰਦਾ। ਜੇ ਉੱਥੇ ਇਨਸਾਨ ਦਾ ਸਾਰਾ ਕੁਛ ਜਿੱਦਾਂ ਕੀ ਹੈ ਬਿਲਕੁਲ ਵਸਦਾ ਹੈਗਾ ਆ, ਠੀਕ ਠਾਕ ਆ, ਤਾਂ ਇਨਸਾਨ ਉੱਥੇ ਰਹਿਣਾ ਚਾਹੁੰਦਾ ਆ। ਲੇਕਿਨ ਸਾਡੇ ਭਾਈਚਾਰੇ ਨੂੰ ਤੁਸੀਂ ਦੇਖ ਲਓ, ਪੰਜਾਬੀ ਭਾਈਚਾਰੇ ਦੇ ਵਿੱਚ ਕਿੰਨੇ ਲੋਕ ਆ ਜਿਹੜੇ ਇੱਥੇ ਆਏ ਆ, ਰੋਟੀ ਕਮਾਉਣ ਆਏ ਆ, ਉਹ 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 ਜਾਂ ਉਹਨਾਂ ਦੇ ਦਾਦੇ ਪੜਦਾਦੇ ਇਸ ਕਰਕੇ ਇੱਥੇ ਆਏ ਸੀ ਕਿਉਂਕਿ ਰੋਜ਼ਗਾਰ ਕਰਕੇ। ਇਸੇ ਤਰ੍ਹਾਂ ਜਿੱਥੇ ਆਰਥਿਕ ਹਾਲਤ ਜਾਂ ਸਿਆਸੀ ਹਾਲਤ ਜਾਂ ਹੋਰ ਕੋਈ ਮਤਲਬ ਅ, ਕੋਈ ਘਟਨਾ ਵਾਪਰੀ ਆ, ਉਸ ਕਾਰਨ ਵਿਅਕਤੀ ਆਉਂਦੇ ਹੈਗੇ ਆ ਜਾਂ ਰਿਫਿਊਜੀ ਬਣ ਕੇ ਆਉਂਦੇ ਹੈਗੇ ਆ। ਸੋ ਬਿਲਕੁਲ ਅਮ, ਇਹਨਾਂ ਸਿਆਸੀ ਅ, ਕਿਸੇ ਦੇਸ਼ ਦੇ ਸਿਆਸੀ ਮਾਹੌਲ ਕਰਕੇ ਵੀ ਕਾਫੀ ਫੇ ਰਿਫਿਊਜੀ ਇੱਕ ਇਲਾਕੇ ਨੂੰ ਛੱਡ ਕੇ ਇੱਕ ਹੋਰ ਦੇਸ਼ ਨੂੰ ਅਪਣਾਉਂਦੇ ਹੈਗੇ ਆ।
ਮਾਹਿਰ ਇਹ ਵੀ ਮੰਨਦੇ ਹਨ ਕਿ ਆਬਾਦੀ ਵਧਣ ਕਾਰਨ ਜਨਤਕ ਸੇਵਾਵਾਂ ਜਿਵੇਂ ਕਿ ਹੈਲਥ ਸੈਕਟਰ ਅਤੇ ਟਰਾਂਸਪੋਰਟ ਆਦਿ ਤੇ ਬੋਝ ਵੱਧਦਾ ਹੈ, ਜਿਸ ਨੂੰ ਸਮੇਂ ਦੀ ਮੰਗ ਅਨੁਸਾਰ ਅਪਡੇਟ ਕਰਨਾ ਜ਼ਰੂਰੀ ਹੈ। ਸੁਖਪਾਲ ਸਿੰਘ ਔਲਖ, OMNI News.